ਸਤਿ ਸ਼੍ਰੀ ਅਕਾਲ ਜੀ, ਮੈਂ Channa Dhanaula. ਇਸ ਟਾਈਮ ਧਨੌਲੇ ਦੇ ਵਿੱਚ ਸਾਫ ਸਫਾਈ ਦੀ ਸੇਵਾ ਹੋ ਰਹੀ ਹੈ ਤੇ ਮਤਲਬ ਹਰ ਇੱਕ ਥਾਂ ਨੂੰ ਸਾਫ ਸਫਾਈਆ ਕਰਿਆ ਜਾ ਰਿਹਾ ਹੈ। ਆਪਾਂ ਸੰਗਤਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਆਹ ਦੇਖ ਸਕਦੇ ਹੋ ਇੱਧਰ ਬਹੁਤ ਵੱਡੇ ਲੈਵਲ ਤੇ ਸੰਗਤ ਪਹੁੰਚੀ ਹੋਈ ਹੈ ਜੋ ਸੇਵਾ ਕਰ ਰਹੀ ਹੈ ਧਨੌਲੇ ਦੇ ਵਿੱਚ। ਤੇ ਆਪਾਂ ਇੱਥੇ ਤੁਹਾਨੂੰ ਮਿਲਾਉਂਦੇ ਹਾਂ ਸੱਜਣਾ ਨਾਲ। ਤੁਸੀਂ ਆਹ ਸਾਰੇ ਦੇਖ ਸਕਦੇ ਹੋ ਵੀ ਕਿੰਨੀ ਵੱਡੀ ਸੇਵਾ ਹੈ। ਸਫਾਈ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ ਜੋ ਸੰਗਤਾਂ ਕਰਦੀਆਂ ਨੇਗੀਆਂ। ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਮਿਲਾਵਾਂਗੇ ਵੀ ਸੰਗਤਾਂ ਨਾਲ। ਤੁਸੀਂ ਆਹ ਦੇਖ ਸਕਦੇ ਹੋ ਇੱਧਰ ਬਹੁਤ ਵੱਡੀ ਸੇਵਾ ਹੈ। ਸਫਾਈ ਦੀ ਸੇਵਾ ਉੱਤਮ ਸੇਵਾ ਹੁੰਦੀ ਹੈ। ਉਹਦੇ 'ਚ ਕੁਛ ਆਪਾਂ ਸੋ ਸੰਗਤਾਂ ਨਾਲ ਤੁਹਾਨੂੰ ਮਿਲਾਵਾਂਗੇ। ਇਸ ਟਾਈਮ ਜਿਹੜੀ ਸਫਾਈ ਦੀ ਸੇਵਾ ਹੈ, ਬਹੁਤ ਵੱਡੀ ਸੇਵਾ ਹੁੰਦੀ ਹੈ। ਸਮੇਂ-ਸਮੇਂ ਤੇ ਆਪਾਂ ਕਰਦੇ ਰਹਿੰਦੇ ਆ। ਬਹੁਤ ਵੱਡਾ ਸਮਾਗਮ ਹੈ ਧਨੌਲੇ ਦੇ ਵਿੱਚ। ਸੋ ਅਹ, ਸਾਡੇ ਨਾਲ ਡਾਕਟਰ ਕ- ਕਸ਼ਮੀਰ ਸਿੰਘ ਜੀ, ਸਾਡੀ ਸੰਗਤ ਆ, ਸਮੂਹ ਸੰਗਤ ਧਨੌਲੇ ਦੀ। ਸੋ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਜੋ ਅੱਜ ਇਹ ਸੰਗਤਾਂ ਧਨੌਲੇ ਦੀ ਸਾਫ਼ ਸਫਾਈ ਕਰ ਰਹੀਆਂ ਨੇਗੀਆਂ।
ਹਾਂਜੀ।
ਇਹ ਕੀ ਸਮਾਗਮ ਨੇ, ਸਾਨੂੰ ਸਾਰੇ ਸਾਰੇ ਇਸ ਬਾਰੇ ਜਾਣਕਾਰੀ ਦਿਓ।
ਧੰਨ ਧੰਨ ਦਾਤਾ ਸ਼ਹਿਨਸ਼ਾਹ ਸਤਬਚਨ ਸ਼੍ਰੀ ਪੂਰਨ ਬ੍ਰਹਮ ਜੀ ਮਹਾਰਾਜ ਦੀ ਅਪਾਰ ਕਿਰਪਾ ਦੇ ਸਦਕਾ ਔਰ ਧਨੌਲਾ ਔਰ ਬਰਨਾਲਾ ਦੀ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਧਨੌਲਾ ਦੀ ਅਨਾਜ ਮੰਡੀ ਦੇ ਵਿੱਚ ਇੱਕ ਵਿਸ਼ਾਲ ਰੂਹਾਨੀ ਸਤਸੰਗ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਖੁਦ ਗੁਰੂ ਪਾਤਸ਼ਾਹ ਜੀ ਸ਼ਿਰਕਤ ਕਰਦੇ ਨੇ ਔਰ ਆਈਆਂ ਹੋਈਆਂ ਸੰਗਤਾਂ ਨੂੰ ਉਹ ਆਪਣੇ ਇਲਾਹੀ ਪ੍ਰਵਚਨਾਂ ਦੇ ਨਾਲ ਨਿਹਾਲ ਕਰਦੇ ਨੇ। ਸਾਨੂੰ ਲੋਕਾਂ ਨੂੰ ਉਹ ਅਸਲੀ ਜਿਊਣ ਦਾ ਮਕਸਦ ਜਿਹੜਾ ਹੈ, ਅਸਲੀ ਗਿਆਨ ਹੈ ਜਿਹੜਾ, ਉਸ ਬਾਰੇ ਉਹ ਦਰਸਾਉਂਦੇ ਨੇ, ਉਸ ਤੇ ਚਾਨਣਾ ਪਾਉਂਦੇ ਨੇ। ਉਸ ਦੇ ਸੰਦਰਭ ਦੇ ਵਿੱਚ ਹੀ ਅੱਜ ਅੱਠ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਇੱਕ ਸਫਾਈ ਸਮਾਗਮ ਆਯੋਜਿਤ ਕੀਤਾ ਜਾਂਦਾ ਹੈ। ਇਸ ਸਫਾਈ ਆਯੋਜਨ ਦਾ ਇਹ ਸਾਡਾ ਇੱਕ part and parcel of each and every satsang ਸਮਾਗਮ ਹੈ। ਉਸ ਤੋਂ ਅਸੀਂ ਹਫਤਾ ਪਹਿਲਾਂ ਇਹ ਕਰਵਾਉਂਦੇ ਹਾਂ just to create the awareness in the community about the cleanliness of our surroundings, ਕਿ ਜਿਹੜੀ ਸਾਡੇ ਆਲੇ ਦੁਆਲੇ ਦੀ ਔਰ ਵਾਤਾਵਰਣ ਦੀ ਸਫਾਈ, ਸਾਡੇ ਸ਼ਹਿਰ ਦੀ ਸਫਾਈ ਹੈ, ਉਸ ਦਾ ਸਾਡੇ ਫਿਜ਼ੀਕਲ ਔਰ ਸਾਡੇ ਮੈਂਟਲ ਵੈਲਬੀਇੰਗ ਦੇ ਉੱਪਰ ਕਿੰਨਾ ਅਸਰ ਪੈਂਦਾ ਹੈ। ਹੁਣ W H O ਸੰਗਠਨ ਹੈ ਜਿਹੜਾ, ਵਰਲਡ ਹੈਲਥ ਆਰਗੇਨਾਈਜੇਸ਼ਨ ਹੈ ਜਿਹੜਾ, ਉਸਨੇ ਵੀ ਇਹ ਗੱਲ ਮੰਨ ਲਈ ਹੈ ਕਿ ਸਾਡੀ ਸਰਾਊਂਡਿੰਗਸ ਦੀ ਜਿਹੜੀ ਸਫਾਈ ਹੁੰਦੀ ਹੈ, that have a huge impact on our mental status। ਸਾਡੀ ਮਾਨਸਿਕਤਾ ਦੇ ਉੱਪਰ ਉਸ ਦਾ ਬਹੁਤ ਗਹਿਰਾ ਪ੍ਰਭਾਵ ਪੈਂਦਾ ਹੈ। ਜੇਕਰ ਅਸੀਂ ਇਹ ਸਰਾਊਂਡਿੰਗਸ ਦੀ, ਆਪਣੇ ਆਲੇ ਦੁਆਲੇ ਦੀ ਸਫਾਈ ਕਰਦੇ ਹਾਂ, ਤਾਂ ਅਸੀਂ ਕਈ ਤਰ੍ਹਾਂ ਦੀਆਂ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਸਹਿਜ ਹੀ ਬਚ ਸਕਦੇ ਹਾਂ। ਔਰ ਇਸੇ ਸੰਦੇਸ਼ ਨੂੰ ਅਸੀਂ ਇਹ ਬਾਬਾ ਬਰਖੂਰਾਮ ਸਪੋਰਟਸ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ, ਜਿਹੜੀ ਸਾਡੀ ਦਰਬਾਰ ਸਾਹਿਬ ਦੇ ਵਿੱਚ ਬਣੀ ਹੋਈ ਕਮੇਟੀ ਹੈ, ਜਿਹੜੀ ਕਿ ਸਮੇਂ-ਸਮੇਂ ਤੇ ਸਪੋਰਟਸ, ਐਜੂਕੇਸ਼ਨਲ ਵੈਲਫੇਅਰ ਦੇ ਕੰਮਾਂ ਦੇ ਵਿੱਚ ਬੜਾ ਸਹਿਯੋਗ ਦਿੰਦੀ ਹੈ, ਉਸ ਦਾ ਵੀ ਇਹ ਉਪਰਾਲਾ ਹੁੰਦਾ ਹੈ ਕਿ ਇਹੋ ਜਿਹੇ ਜਿਹੜੇ ਜਨ ਕਲਿਆਣਕਾਰੀ ਸਮਾਗਮ ਹੁੰਦੇ ਆ ਜਾਂ ਇਹੋ ਜਿਹੀਆਂ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਨੂੰ ਬੜੇ ਉਤਸ਼ਾਹ ਨਾਲ ਕਰ ਲਿਆ ਜਾਵੇ, ਤਾਂ ਜੋ ਸਾਡੇ ਵੱਲ ਦੇਖ ਕੇ ਕਿਸੇ ਨਾ ਕਿਸੇ ਨੂੰ ਇਹ ਸੇਧ ਮਿਲ ਜਾਂਦੀ ਹੈ ਕਿ ਇਹ ਸਰਾਊਂਡਿੰਗਸ ਦੀ, ਸਾਡੇ ਸ਼ਹਿਰ ਦੀ, ਨਗਰ ਦੀ ਸਫਾਈ ਇਹ ਸਾਡੇ ਲਈ ਬਹੁਤ ਜ਼ਰੂਰੀ ਹੈ। ਉਸੇ ਦੇ ਸੰਦਰਭ ਵਿੱਚ ਅਸੀਂ ਇਹ ਜਿਹੜਾ ਹੈ ਸਫਾਈ ਦਾ ਪ੍ਰੋਗਰਾਮ ਲੈ ਕੇ ਚੱਲੇ ਹੋਏ ਹਾਂ ਔਰ ਇਸ ਦੇ ਵਿੱਚ ਸਾਡੀਆਂ ਸਮੁੱਚੀ ਸਾਧ ਸੰਗਤ ਨੇ ਬੜਾ ਵਧੀਆ ਸਹਿਯੋਗ ਕੀਤਾ, ਬੜੇ ਪਿਆਰ ਔਰ ਇਤਫਾਕ ਦੇ ਨਾਲ ਇਹ ਨਗਰ ਦੀ ਸਫਾਈ ਕੀਤੀ ਗਈ ਹੈ। ਔਰ ਆਉਣ ਵਾਲੇ ਪੰਦਰਾਂ ਸਮਾਗਮ ਹੈ ਜਿਹੜੇ, ਉਹਨਾਂ ਦੇ ਵਿੱਚ ਮੈਂ ਪੂਰੀ ਕਮਿਊਨਿਟੀ ਨੂੰ ਆਪਣੇ ਤਰਫ ਤੋਂ ਔਰ ਸ਼ਹਿਨਸ਼ਾਹ ਰੂਹਾਨੀ ਸਤਸੰਗ ਦਰਬਾਰ ਖੜਕਾ ਦੀ ਜਿਹੜੀ ਪ੍ਰਬੰਧਕ ਕਮੇਟੀ, ਉਹਦੇ ਵੱਲੋਂ ਵੀ ਉਚੇਚੇ ਤੌਰ ਤੇ ਮੈਂ ਪੂਰੀ ਹੀ ਕਮਿਊਨਿਟੀ ਨੂੰ ਉਸ ਦੇ ਵਿੱਚ ਇਨਵਾਈਟ ਕਰਦਾ ਹਾਂ ਕਿ ਆਇਆ ਜਾਵੇ ਔਰ ਗੁਰੂ ਪਾਤਸ਼ਾਹ ਦੇ ਉਹ ਜਿਹੜੇ ਇਲਾਹੀ ਪ੍ਰਵਚਨ ਨੇ, ਜਿਹੜਾ ਸਾਡੇ ਜੀਵਨ ਦਾ ਕਲਿਆਣ ਕਰਨ ਵਾਲੇ ਪ੍ਰਵਚਨ ਨੇ, ਉਹਨਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਇਆ ਜਾਵੇ। ਧੰਨਵਾਦ।
ਮੈਂ ਨਸ਼ਿਆਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਗੱਲ ਕਰੂੰਗਾ ਵੀ ਜੋ ਅੱਜ ਸਮਾਂ ਹੈ, ਬਹੁਤ ਮਾੜਾ ਸਮਾਂ ਦੌਰ ਚੱਲ ਰਿਹਾ ਹੈਗਾ ਨਸ਼ਿਆਂ ਤੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕੀ ਸੰਦੇਸ਼ ਦਿਓਗੇ ਸਾਡੇ ਸੰਗਤਾਂ ਨੂੰ?
ਹਾਂਜੀ, ਦੇਖੋ ਜੀ, ਇਹ ਜਦੋਂ ਗੁਰੂ ਪਾਤਸ਼ਾਹ ਜੀ ਆਪਣੇ ਪ੍ਰਵਚਨ ਕਰਦੇ ਨੇ, ਉਹ ਵੀ ਇਸ ਚੀਜ਼ ਦੇ ਉੱਪਰ ਬੜਾ ਹੀ ਸਟ੍ਰੈਸ ਦੇ ਕੇ ਕਹਿੰਦੇ ਨੇ ਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹ ਇਹਨਾਂ ਨਸ਼ਿਆਂ ਦੀ ਗਿਰਫਤ ਦੇ ਵਿੱਚ ਇੰਨਾ ਆ ਚੁੱਕਿਆ ਹੈ ਕਿ ਜਿਹੜਾ ਉਸ ਦੇ ਨਾਲ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ। ਇਹ ਸਾਡੇ ਸਮਾਜ ਨੂੰ ਲੱਗਿਆ ਹੋਇਆ ਕਹਿ ਸਕਦੇ ਹਾਂ ਕਿ ਇੱਕ ਕੋਹੜ ਹੈ, ਘੁਣ ਵਾਂਗੂ ਹੈ, ਜਿਹੜਾ ਅੰਦਰੋਂ ਹੀ ਅੰਦਰ ਦੀਮਕ ਦੀ ਤਰ੍ਹਾਂ ਸਾਡੇ ਜਵਾਨੀ ਨੂੰ ਜਿਹੜਾ ਹੈ ਬਰਬਾਦ ਕਰ ਰਿਹਾ ਹੈ ਔਰ ਉਸਦੇ ਕਾਰਨ ਬਹੁਤ ਹੁੰਦੇ ਨੇ। ਆਪਾਂ ਨੂੰ ਉਹਨਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਨਸ਼ੇ ਆ ਉਹਨਾਂ ਦੇ ਕਾਰਨਾਂ ਦੇ ਵਿੱਚ, ਕਿਉਂਕਿ ਸਰਕਾਰਾਂ ਬਹੁਤ ਲੰਬੇ ਸਮੇਂ ਤੋਂ ਪ੍ਰਯਤਨ ਕਰ ਰਹੀਆਂ ਨੇ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ ਔਰ ਪੰਜਾਬ ਸਰਕਾਰ ਵੀ ਸਮੇਂ-ਸਮੇਂ ਤੇ ਬਹੁਤ ਪੁਰਜ਼ੋਰ ਯਤਨ ਕਰਦੀ ਔਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਸਾਡੀ Baba Barkhu Ram sports educational welfare society ਹੈ, ਉਹ ਵੀ ਜਦੋਂ ਗੁਰੂ ਘਰ ਦੇ ਵਿੱਚ ਵੀ ਸਮਾਗਮ ਹੁੰਦੇ ਨੇ ਜਾਂ ਬਾਹਰ ਵੀ ਸਮਾਗਮ ਹੁੰਦੇ ਨੇ, ਤਾਂ ਅਸੀਂ drug abuse and illicit trafficking ਨੂੰ ਲੈ ਕੇ ਅਸੀਂ ਬੜੇ ਤਗੜੇ ਲੈਵਲ ਤੇ ਇਹ ਪ੍ਰੋਗਰਾਮ ਹੈ ਜਿਹੜੇ ਆਯੋਜਿਤ ਕਰਦੇ ਹਾਂ, ਤਾਂ ਜੋ ਕਮਿਊਨਿਟੀ ਨੂੰ ਇਸ ਦੇ ਬਾਰੇ ਅਵੇਅਰ ਕੀਤਾ ਜਾ ਸਕੇ। ਇਸ ਦੇ ਜਿਹੜੇ ਬੜੇ ਹੀ ਕਾਰਨ ਨੇ, ਉਹਨਾਂ ਕਾਰਨਾਂ ਦੀ ਘੋਖ ਕਰਨੀ ਬੜੀ ਜ਼ਰੂਰੀ ਹੈ। ਉਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕਾਰਨ ਆਉਂਦਾ ਹੈ, ਉਹ ਅਸੀਂ ਦੇਖਦੇ ਹਾਂ ਕਿ ਆਮ ਤੌਰ ਤੇ ਸਟੂਡੈਂਟਸ ਦੇ ਵਿੱਚ ਜ਼ਿਆਦਾ ਉੱਥੇ ਪੀਅਰ ਪ੍ਰੈਸ਼ਰ ਹੁੰਦਾ ਹੈ। ਪੀਅਰ ਪ੍ਰੈਸ਼ਰ ਇਹ ਹੁੰਦਾ ਕਿ ਇੱਕ ਸਟੂਡੈਂਟ ਦੇ ਪ੍ਰਭਾਵ ਦੇ ਵਿੱਚ ਆ ਕੇ ਦੂਸਰਾ ਕਰ ਰਿਹਾ। ਸੋ ਸਾਡੇ ਮੇਰੀ ਅਪੀਲ ਹੈ ਸਾਰੇ ਹੀ ਮਾਂ ਮਾਵਾਂ ਨੂੰ, ਮਾਪਿਆਂ ਨੂੰ ਕਿ ਉਹ ਆਪਣੇ ਬੱਚੇ ਦਾ ਸਕੂਲ, ਉਹ ਟੀਨੇਜ ਹੈ ਜਿਹੜੀ, ਉਸ ਦੇ ਵਿੱਚ ਬੜੇ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਕੋਈ ਗਲਤ ਐਕਟੀਵਿਟੀ ਦੇ ਵਿੱਚ ਬੱਚਾ ਸ਼ਾਮਲ ਹੋ ਜਾਂਦਾ, ਤਾਂ ਉੱਥੇ ਬੱਚੇ ਨੂੰ ਬੜੇ ਪਿਆਰ ਦੇ ਨਾਲ ਉਸ ਦੀ ਨਿਗਰਾਨੀ ਕਰਨ ਦਾ ਸਾਨੂੰ ਸਮਾਂ ਹੁੰਦਾ ਉਹ ਸਾਡੇ ਕੋਲ, ਉਸ ਲਈ ਸਾਨੂੰ ਉਹ ਜ਼ਰੂਰ ਹੀ ਦੇਖਣਾ ਚਾਹੀਦਾ ਹੈ, ਅਧਿਆਪਕਾਂ ਦਾ ਸਹਿਯੋਗ। ਔਰ ਉਸ ਤੋਂ ਬਾਅਦ ਜੇਕਰ ਕੋਈ ਇਹ ਨਸ਼ਾ ਕਰਦਾ ਵੀ ਹੈ ਤਾਂ ਸਾਨੂੰ ਕਮਿਊਨਿਟੀ ਨੂੰ ਬੜੇ ਪਿਆਰ ਦੇ ਨਾਲ ਉਸਨੂੰ ਡੀਲ ਕਰਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਅਸੀਂ ਜ਼ਿਆਦਾ ਦਬਾਅ ਪਾ ਕੇ ਜਾਂ ਇਹੋ ਜਿਹਾ ਉਸ ਦੇ ਉੱਪਰ ਬਹੁਤ ਤਗੜਾ ਪ੍ਰੈਸ਼ਰ ਪਾਉਂਦੇ ਹਾਂ ਤਾਂ ਉਹ ਫਿਰ ਕੰਮ ਖਰਾਬ ਹੁੰਦਾ, ਉਸ ਦੇ ਨਾਲ ਉਹ ਵਿਗੜਦਾ ਨਹੀਂ। ਇੱਥੇ ਸਾਨੂੰ ਪਿਆਰ ਦੀ ਜ਼ਰੂਰਤ ਹੁੰਦੀ ਹੈ। ਬੜਾ ਮੋਟੀਵੇਸ਼ਨਲ ਵੀਡੀਓਜ਼ ਹੁੰਦੀਆਂ ਨੇ, ਬੜੀ ਮੋਟੀਵੇਸ਼ਨਲ ਸਪੀਚਸ ਹੁੰਦੀਆਂ ਨੇ, ਉਹਦਾ ਉਹਨੂੰ ਪਾਰਟ ਬਣਾਉਣਾ ਚਾਹੀਦਾ ਔਰ ਉਸ ਨੂੰ ਦੱਸਣਾ ਚਾਹੀਦਾ, ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਇਹ ਮੋਟੀਵੇਟ ਕਰਨਾ ਚਾਹੀਦਾ ਕਿ ਜਿਹੜੀ ਇਹ ਚੀਜ਼ ਹੈ ਨਸ਼ਿਆਂ ਦੀ, ਇਹ ਤੁਹਾਡੇ ਪਰਿਵਾਰ ਨੂੰ ਖਰਾਬ ਕਰ ਰਹੀ ਹੈ। ਇੱਕ ਨਸ਼ੇੜੀ ਦੇ ਨਾਲ ਸਿਰਫ ਉਸਦਾ ਪਰਿਵਾਰ ਹੀ ਨਹੀਂ, ਉਸਦੀ ਜ਼ਿੰਦਗੀ ਹੀ ਨਹੀਂ, ਉਸਦੇ ਜਿਹੜੇ ਨਾਲ ਜੁੜੇ ਹੋਏ ਸਾਰੇ ਰਿਸ਼ਤੇ ਨੇ ਉਹ ਵੀ ਟੁੱਟਦੇ ਨੇ ਔਰ ਉਸ ਤੋਂ ਬਾਅਦ ਸਮਾਜ ਦੇ ਉੱਪਰ ਵੀ ਬਹੁਤ ਗੰਦਾ ਜਿਹੜਾ ਹੈ ਇਫੈਕਟ ਪੈਂਦਾ। ਤਾਂ ਅਸੀਂ ਬੜਾ ਪੁਰਜ਼ੋਰ ਪ੍ਰਯਤਨ ਕਰਦੇ ਹਾਂ, ਸਾਡੇ ਪ੍ਰਬੰਧਕ ਕਮੇਟੀ ਵੀ ਕਰਦੀ ਹੈ, ਸਾਡੀ ਜਿਹੜੀ ਉੱਥੇ ਕਮਿਊਨਿਟੀ ਬਣੀ ਹੋਈ ਕਮੇਟੀ ਹੈ ਉਹ ਵੀ, ਔਰ ਸਮੇਂ-ਸਮੇਂ ਤੇ ਅਸੀਂ ਅਵੇਅਰਨੈਸ ਜਿਹੜੀ ਹੈ ਜ਼ਰੂਰ ਲੈ ਕੇ ਆਉਂਦੇ ਹਾਂ ਇਸ ਦੇ ਵਿੱਚ।
ਸੋ ਅਹ ਡਾਕਟਰ ਸਾਹਿਬ ਨੇ ਬਹੁਤ ਸਪਸ਼ਟ ਤਰੀਕੇ ਦੇ ਵਿੱਚ ਦੱਸਿਆ ਹੈ ਸਫਾਈ ਦੀ ਗੱਲ ਹੈ, ਸਫਾਈ ਵੀ ਸਾਡੇ ਵਾਸਤੇ ਜ਼ਰੂਰੀ ਹੈ। ਚਲੋ ਹਰ ਇੱਕ ਇਨਸਾਨ ਨੂੰ ਆਪਾਂ ਹਰ ਇੱਕ ਪਰਿਵਾਰ ਆਪਦੇ ਵਾਸਤੇ ਆਪਾਂ ਸਾਰੇ ਕੰਮ ਕਰਦੇ ਹਾਂ ਜੀ।
ਬਿਲਕੁਲ
ਜਦੋਂ ਸਮਾਜ ਵਾਸਤੇ ਜਦੋਂ ਕੰਮ ਹੁੰਦਾ ਹੈ ਤਾਂ ਉੱਥੇ ਗੱਲ ਕਰਨੀ ਬਣਦੀ ਹੈ, ਸਰਾਹਨਾ ਕਰਨੀ ਬਣਦੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਬਹੁਤ ਧੰਨਵਾਦ ਤੁਹਾਡਾ, ਬਹੁਤ ਵੱਡਾ ਉਪਰਾਲਾ ਇਹ ਸਫਾਈ ਦੀ ਸੇਵਾ ਦਾ, ਕਿਉਂਕਿ ਅਸੀਂ ਵੀ ਇਹ 'ਚ ਵੀ ਸੰਬੰਧ ਰੱਖਦੇ ਹਾਂ, ਅਸੀਂ ਵੀ ਸਮਾਜ ਸੇਵਾ ਦੇ ਵਿੱਚ ਕੁਛ ਨਾ ਕੁਛ ਨਾ ਕਿ ਤਿਲ ਫੁੱਲ ਯੋਗਦਾਨ ਪੈਂਦਾ ਹੈਗਾ।
ਧੰਨਵਾਦ ਜੀ ਤੁਹਾਡਾ ਵੀ। ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਜੀ, ਹਾਂ, ਹਾਂਜੀ, ਹਾਂਜੀ,
ਬਹੁਤ ਵੱਡੀਆਂ ਸੇਵਾਵਾਂ ਹੁੰਦੀਆਂ। ਨਸ਼ੇ ਦੀ ਗੱਲ ਕਰੀ ਗਈ ਹੈ, ਦੇਖੋ ਇੱਕ ਸੁਨੇਹੇ ਹੁੰਦੇ ਨੇ, ਡਾਕਟਰ ਸਾਹਿਬ ਨੇ ਸੁਨੇਹਾ ਦਿੱਤਾ ਹੈ ਵੀ ਤੁਸੀਂ ਕੋਸ਼ਿਸ਼ ਕਰੋ ਇਹ ਚੀਜ਼ਾਂ ਨੂੰ ਅਵੋਇਡ ਕਰੋ। ਇਹਨਾਂ ਤੋਂ ਆਪਾਂ ਬੱਚੇ ਮਾਂ ਪਿਓ ਦਾ ਵੀ ਬਣਦਾ ਹੈ, ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਹੈ। ਤੇ ਇੱਕ ਮੈਂ ਡਾਕਟਰ ਸਾਹਿਬ ਇੱਕ ਲਾਸਟ ਤੋਂ ਕੁਐਸਚਨ ਹੋਰ ਮੈਂ ਤੁਹਾਡੇ ਨਾਲ, ਜੋ ਵਾਤਾਵਰਨ ਗਰਮ ਹੋ ਰਿਹਾ ਹੈ, ਜੋ ਟੈਂਪਰੇਚਰ ਵੱਧ ਰਿਹਾ ਹੈ, ਆਪਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਹਾਂਜੀ। ਦੇਖੋ ਜੀ, ਅਸੀਂ ਇਹ ਦੇਖਿਆ ਕਿ ਜਦੋਂ ਤੋਂ ਸਾਡੀਆਂ ਮੈਨ ਮੇਡ ਐਕਟੀਵਿਟੀਜ਼ ਜ਼ਿਆਦਾ ਵਧੀਆਂ ਨੇ ਤਾਂ ਉਸ ਦਾ ਐਨਵਾਇਰਮੈਂਟ ਦੇ ਉੱਪਰ ਬੜਾ ਬੁਰਾ ਪ੍ਰਭਾਵ ਪਿਆ। ਉਸ ਦੇ ਵਿੱਚ ਸਾਡਾ ਸਭ ਤੋਂ ਪਹਿਲਾਂ ਜਿਹੜਾ ਸੀ ਕਿ ਅਸੀਂ ਰੁੱਖਾਂ ਨੂੰ ਰਹਿਣ ਹੀ ਨਹੀਂ ਦਿੱਤਾ। ਅਸੀਂ ਉਹਨਾਂ ਨੂੰ ਕੱਟ ਕੱਟ ਕੇ ਕੱਟ ਕੱਟ ਕੇ ਆਪਣੀਆਂ ਬਸਤੀਆਂ ਉਸਾਰ ਲਈਆਂ। ਔਰ ਸਭ ਤੋਂ ਵੱਡਾ ਗਲੋਬਲ ਵਾਰਮਿੰਗ ਦਾ ਜਿਹੜਾ ਇੰਪੈਕਟ ਆ, ਉਹ ਸਭ ਤੋਂ ਵੱਡਾ ਇੱਥੋਂ ਹੀ ਸ਼ੁਰੂ ਹੋ ਗਿਆ ਕਿ ਅਸੀਂ ਜਦੋਂ ਕੁਦਰਤ ਦੇ ਨਾਲ ਖਿਲਵਾੜ ਕਰਨੀ ਸ਼ੁਰੂ ਕਰ ਦਿੱਤੀ। ਅੱਜ ਅਸੀਂ ਕਈ ਤਰ੍ਹਾਂ ਦੇ ਪ੍ਰਯੋਗ ਇਹੋ ਜਿਹੇ ਕਰਨੇ ਸ਼ੁਰੂ ਕਰ ਦਿੱਤੇ ਜਿਸ ਦਾ ਘਾਤਕ ਅਸਰ ਸਾਡੇ ਐਨਵਾਇਰਮੈਂਟ ਦੇ ਉੱਪਰ ਹੁੰਦਾ। ਗਲੋਬਲ ਵਾਰਮਿੰਗ ਵਧਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਅਸੀਂ ਰੁੱਖਾਂ ਨੂੰ ਕੱਟ ਦਿੱਤਾ ਔਰ ਉਸ ਤੋਂ ਬਾਅਦ ਫੈਕਟਰੀਆਂ ਦਾ ਬਹੁਤ ਜ਼ਿਆਦਾ ਵੱਧ ਜਾਣਾ, ਸਾਡੇ ਵਾਹਨਾਂ ਦਾ ਬਹੁਤ ਜ਼ਿਆਦਾ ਵੱਧ ਜਾਣਾ ਔਰ ਸਾਡੇ ਏਸੀਜ਼ ਦਾ ਬਹੁਤ ਜ਼ਿਆਦਾ ਵੱਧ ਜਾਣਾ, ਇਹ ਸਾਰੇ ਹੀ ਕਿਤੇ ਨਾ ਕਿਤੇ ਕੰਟਰੀਬਿਊਟਰੀ ਫੈਕਟਰਸ ਹੁੰਦੇ ਨੇ ਜਿਹੜੇ ਇਸ ਚੀਜ਼ ਨੂੰ ਲੈ ਕੇ ਅੱਗੇ ਚੱਲਦੇ ਨੇ। ਔਰ ਮੈਂ ਕਹੂੰਗਾ ਕਿ ਇਸ ਨੂੰ ਰੋਕਿਆ ਜਾ ਸਕਦਾ ਔਰ ਉਸ ਦਾ ਇੱਕੋ ਇੱਕ ਤਰੀਕਾ ਇਹ ਹੈ ਕਿ ਅਸੀਂ ਹੁਣ ਤੋਂ ਹੀ ਥੋੜ੍ਹਾ ਥੋੜ੍ਹਾ ਇਹ ਆਦਤ ਪਾਈਏ ਕਿ ਅਸੀਂ ਬੈਕ ਟੂ ਲਾਈਫ ਹੋਣਾ ਸ਼ੁਰੂ ਹੋਈਏ। ਜਿਵੇਂ ਸਾਡਾ ਪੁਰਾਣਾ ਸਮਾਜ ਸੀ, ਉਹ ਸਾਈਕਲਾਂ ਦੀ ਵਰਤੋਂ ਕਰਦਾ ਸੀ ਜਾਂ ਜਿੱਥੇ ਤੱਕ ਸੰਭਵ ਹੋ ਸਕਦਾ ਸੀ ਉਹ ਬਿਨਾਂ ਆਪਣਾ ਪੈਦਲ ਹੀ ਚੱਲ ਕੇ ਕੋਸ਼ਿਸ਼ ਕਰਦੇ ਸੀ ਛੋਟੀ ਡਿਸਟੈਂਸ ਨੂੰ ਕਵਰ ਕਰਨ ਲਈ। ਤਾਂ ਇਹੋ ਜਿਹਾ ਉਪਰਾਲਾ ਕਰ ਲੈਣਾ ਚਾਹੀਦਾ ਔਰ ਵੱਧ ਤੋਂ ਵੱਧ ਰੁੱਖ ਲਗਾਉਣਾ ਹਰ ਇੱਕ ਇਨਸਾਨ ਦਾ ਪਰਮ ਕਰਤੱਵ ਹੈ ਕਿ ਉਹ ਜੇ ਰੁੱਖਾਂ ਵੱਲ ਹੋ ਜਾਂਦਾ, ਇੱਕ ਇਨਸਾਨ ਜੇਕਰ ਦਸ ਰੁੱਖ ਲਗਾਉਂਦਾ ਤਾਂ ਸਾਡਾ ਇਹ ਦੇਸ਼ ਪੂਰਾ ਗ੍ਰੀਨਰੀ ਨਾਲ ਭਰ ਜਾਂਦਾ ਔਰ ਇਸ ਚੀਜ਼ ਦਾ ਜਿਹੜਾ ਹੈ ਬੜਾ ਸੋਹਣਾ ਅਸਰ ਪੈਂਦਾ ਗਲੋਬਲ ਵਾਰਮਿੰਗ ਦੇ ਉੱਪਰ।
ਸੋ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਤੁਹਾਡੀ ਸਾਰੀ ਟੀਮ ਦਾ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਧੰਨਵਾਦ ਜੀ। ਹਾਂਜੀ, ਸ਼ਹਿਨਸ਼ਾਹ ਕੀ ਜੈ, ਬੋਲ ਸੱਚੇ ਦਰਬਾਰ ਕੀ, ਬੋਲ ਸਾਧ ਸੰਗਤ ਕੀ। ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਠੀਕ ਹੈ।
ਸਾਡੇ ਚੈਨਲ Channa Dhanaula ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਬੈਲ ਆਈਕੋਨ ਦਾ ਬਟਨ ਦਬਾਇਓ। ਧੰਨਵਾਦ ਜੀ।